ਅਮਨ ਤਾਂ ਬੋਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਹਾਂ। ਤੇ ਲਓ ਜੀ, ਅੱਜ ਤੁਹਾਨੂੰ ਪਤਾ ਹੈ ਕਿ ਕੱਲ ਦੇ ਅਸੀਂ ਪਿੰਡ ਪਹੁੰਚੇ ਹੋਏ ਹਾਂ ਤੇ ਟਾਈਮ ਹੈ ਜੀ ਮਾਰਨਿੰਗ ਦੇ 9:30 ਦਾ। ਤੇ ਸਾਡੀ ਹਾਲਤ ਦੇਖ ਸਕਦੇ ਹੋ ਤੁਸੀਂ, ਅਸੀਂ ਬੱਚੇ ਬੁੱਚੇ ਸਕੂਲ ਭੇਜ ਕੇ ਤੇ ਝਾੜੂ ਪੋਚਾ ਕਰਕੇ, ਘਰ ਦੇ ਕੰਮ ਕਾਰ ਕਰਕੇ, ਤੇ ਰੋਟੀ ਅਜੇ ਅਸੀਂ ਖਾਧੀ ਨਹੀਂ, ਰੋਟੀ ਲਈ ਅਸੀਂ ਹੁਣ ਬਣਾਉਣ ਲੱਗਿਆ ਸਬਜ਼ੀ ਭਿੰਡੀਆਂ ਦੀ। ਤੇ ਇੱਧਰ ਮੈਂ ਭਿੰਡੀਆਂ ਕੱਟ ਰਹੀ ਹਾਂ ਤੇ ਅਮਨ ਨੂੰ ਉੱਧਰ ਆਇਆ ਹੋਇਆ ਜੀ ਕੰਮ। ਅਮਨ ਸੂਟਾਂ ਦਾ ਆਰਡਰ ਲੈ ਰਹੀ ਏ। ਤੇ ਅਮਨ ਦੇ ਮੂੰਹ 'ਚ ਕੈਮਰਾ ਵਾੜ ਦਿਓ ਭਾਈ ਸਾਹਿਬ, ਤੁਸੀਂ ਮੂੰਹ 'ਚ ਕੈਮਰਾ ਵਾੜੋ, ਥੋੜਾ ਜਿਹਾ ਪਿੱਛੇ ਰੱਖੋ ਕੈਮਰਾ ਕਿ ਮੂੰਹ ਸੋਹਣਾ ਆਵੇ ਸਾਡਾ।
ਜਿਹੜਾ ਹੈਗਾ ਉਹ ਨਹੀਂ ਉਹਨਾਂ ਨੂੰ ਸੋਹਣਾ ਕਿੱਥੋਂ ਆਣਾ।
ਜਿਹੜਾ ਸਾਡਾ ਕੈਮਰਾਮੈਨ ਹੈ ਨਾ, ਉਹ ਬੋਲ ਨਹੀਂ ਸਕਦਾ ਵਿਚਾਰਾ। ਉਹ ਕਹਿੰਦਾ ਮੈਂ ਬੋਲਣਾ ਨਹੀਂ ਹੈਗਾ।
ਗੂੰਗਾ ਹੈ। ਉਹ ਗੂੰਗਾ ਹੈ।
ਨਹੀਂ, ਗੁੰਗਾ ਨਹੀਂ ਹੈਗਾ, ਬੋਲ ਨਹੀਂ ਸਕਦਾ। ਬੋਲ ਪਿਆ। ਕੈਮਰਾਮੈਨ ਸਾਡਾ ਇੰਨਾ ਕੁ ਰੌਣਕੀ, ਇੰਨਾ ਕੁ ਰੌਣਕੀ, ਪਰ ਉਹ ਰੌਣਕੀ ਰਾਮ ਜਿਹੜਾ ਨਾ, ਉਹ ਕਦੇ ਕਦੇ ਕੰਮ ਖਰਾਬ ਕਰ ਜਾਂਦਾ, ਕਿਉਂਕਿ ਉਹ ਲੋਕਾਂ ਦੀ ਉਂਗਲ 'ਚ ਆ ਜਾਂਦਾ, ਲੋਕਾਂ ਦੀ ਉਂਗਲ ਤੇ ਚੜ ਜਾਂਦਾ।
ਅੱਛਾ, ਮੈਂ ਇਹ ਹਿਸਾਬ ਲਾਇਆ ਦੁਨੀਆ ਦਾ ਵੀ ਦੁਨੀਆ ਨਾ ਵਾਕਈ ਸੱਚੀ ਲੋਕਾਂ ਨੇ ਕਿਹਾ ਬੜੀਆਂ ਕੀ, ਹੁਣ ਚਲੋ ਆਪਾਂ ਕਹੀਏ ਤੁਸੀਂ ਸਾਰੇ ਸਿਆਣੇ, ਦੁਨੀਆਦਾਰੀ ਬਾਰੇ ਬੜਾ ਕੁਛ ਸੁਣਦੇ ਆਪਾਂ।
ਉਧਰ ਕਰੋ ਕੈਮਰਾ।
ਕੋਈ ਕਿਸੇ ਤੇ ਖੁਸ਼ ਕਿਉਂ ਨਹੀਂ ਹੁੰਦਾ ਹੈਗਾ?
ਹਾਂ
ਸਾਡਾ ਨੇਚਰ ਇਦਾਂ ਦਾ, ਸਾਡੇ ਸਾਰੇ ਟੱਬਰ ਦਾ, ਸਾਡੇ ਕਿਤੇ ਵੀ ਸਾਨੂੰ ਕੋਈ ਪਤਾ ਲੱਗੇ ਜਾਂ ਸਾਡੇ ਕਿਸੇ ਨੇ ਕੋਈ ਚੀਜ਼ ਲਿਆਂਦੀ ਹੋਵੇ ਨਵੀਂ ਹੈ ਨਾ ਆਪਣੇ ਘਰੇ, ਸਾਨੂੰ ਇੰਨੀ ਖੁਸ਼ੀ ਹੁੰਦੀ ਵੀ ਕੋਈ ਅੱਗੇ ਵਧਿਆ ਏ।
ਹਾਂ
ਤੇ ਦੁਨੀਆ ਸਾਡੇ ਪ੍ਰਤੀ ਸੋਚ, ਸਾਡੇ ਪ੍ਰਤੀ ਨਹੀਂ, ਸਾਰਿਆਂ ਥਾਂ ਹੀ ਇਹ ਹਾਲ ਤੁਹਾਨੂੰ ਪਤਾ ਹੈ ਨਾ ਵੀ ਇੰਨੀ ਲੋਕਾਂ ਦੀ ਸੋਚ ਘਟੀ ਆ ਵੀ ਕਿਉਂ ਕੋਈ ਅੱਗੇ ਵੱਧਦਾ ਪਿਆ। ਜੇ ਕੋਈ ਕਿਸੇ ਦੇ ਘਰੇ ਕੋਈ ਕਿਸੇ ਦਾ ਕੋਈ ਹੈਲਪ ਵਾਸਤੇ ਆਪਣਾ ਰੱਖਿਆ, ਉਹਨਾਂ ਨੂੰ ਕਹਿਣਗੇ ਤੁਸੀਂ ਉਹਨਾਂ ਦੇ ਘਰੇ ਨਾ ਜਾਇਆ ਕਰੋ, ਕੰਮ ਨਾ ਕਰਿਆ ਕਰੋ।
ਹਾਂ
ਹੈ ਵੀ ਕਿਵੇਂ ਦੇ ਲੋਕਾਂ ਦੇ ਕੰਮਾਂ 'ਚ ਅੜਚਣਾ ਪਾਉਣ ਵਾਲੇ ਕੰਮ ਨੇ। ਤੇ ਕਿਸੇ ਦੇ ਕਹਿੰਦੇ ਨਾ ਵੀ ਕਾਵਾਂ ਦੇ ਕਹਿੰਦੇ ਢੱਗੇ ਨਹੀਂ ਮਰਦੇ ਹੁੰਦੇ ਹਨਾ, ਸਾਡੇ ਕਹਿੰਦੇ ਹੁੰਦੇ ਨੇ। ਤੇ ਕਿਸੇ ਦੇ ਕਹਿਣ ਨਾਲ ਕਰਨ ਨਾਲ ਨਾ ਕੋਈ ਕੰਮ ਰੋਕਦਾ ਕਿਸੇ ਦਾ।
ਹਾਂ।
ਇੱਥੋਂ ਤੱਕ ਕਿ ਜਦੋਂ ਆਪਾਂ ਦੁਨੀਆ ਤੋਂ ਤੁਰ ਜਾਂਦੇ ਹਾਂ, ਹੁਣ ਅੱਜ ਮੈਂ ਕਹਿੰਦੀ ਕਿ ਮੈਂ ਕੰਮ ਕਰਦੀ ਹਾਂ, ਤੇ ਜੇ ਮੈਂ ਕੱਲ ਨੂੰ ਮਰ ਗਈ ਤੇ ਮੇਰੇ ਬਗੈਰ ਕਿਹੜਾ ਕੰਮ ਰੁਕ ਜਾਣਾ, ਕੰਮ ਸਾਰੇ ਚੱਲੀ ਜਾਣੇ ਨੇ, ਠੀਕ ਹੈ ਨਾ।
ਕੰਮ ਸਾਰੇ ਹੋ ਹੀ ਜਾਣੇ।
ਤੇ ਜਿਹੜੇ ਲੋਕ ਇਦਾਂ ਦੇ ਨਾ ਵੀ ਕਿਸੇ ਨੂੰ ਪੁੱਠੀਆਂ ਸਿੱਧੀਆਂ ਉਂਗਲਾਂ ਲਾ ਲਾ ਕੇ ਵੀ ਨਹੀਂ ਤੂੰ ਆਹ ਨਾ ਕਰਨਾ, ਤੂੰ ਆਹ ਨਾ ਕਰੀ, ਤੂੰ ਏਦਾਂ ਕਰੀ, ਤੂੰ ਓਦਾਂ ਕਰੀ, ਮੈਂ ਤਾਂ ਕਹਿੰਦੀ ਵੀ ਇਹੋ ਜਿਹੇ ਲੋਕਾਂ ਤੋਂ ਬਚੋ ਜਿੰਨਾ ਬਚਿਆ ਜਾ ਸਕਦਾ। ਆਪਣੇ ਆਪ 'ਚ ਖੁਸ਼ ਰਹੋ, ਆਪਣੇ ਆਪ ਤੱਕ ਮਤਲਬ ਰੱਖੋ।
ਸਾਡੀ ਆਦਤ ਆ, ਅਸੀਂ ਕਦੇ ਵੀ ਕਿਸੇ ਦੇ ਘਰੇ ਇੰਟਰਫੇਅਰ ਨਹੀਂ ਕੀਤਾ।
ਹਾਂ
ਦੀਦੀ, ਕੁੜੀ ਨਾਲ ਗੱਲ ਕਰ ਲਾ।
ਹਾਂ,
ਚੁੱਪ ਕਰ। ਅਸੀਂ ਕਦੇ ਵੀ ਕਿਸੇ ਦੇ ਘਰੇ ਇੰਟਰਫੇਅਰ ਨਹੀਂ ਕੀਤਾ ਹੈਗਾ। ਸਾਡੀ ਇਹ ਆਦਤ ਆ, ਅਸੀਂ ਆਪਣੇ ਘਰ ਹੀ ਰਹਿੰਦੇ ਹਾਂ, ਕਿਤੇ ਨਾ ਫਾਲਤੂ ਜਾਂਦੇ ਹਾਂ ਤੇ ਨਾ ਉਹ ਕਰਦੇ ਹਾਂ। ਪਰ ਲੋਕ ਘਰੇ ਬੈਠਿਆਂ ਨੂੰ ਵੀ ਨਹੀਂ ਟਿਕਣ ਦਿੰਦੇ। ਅੱਜ ਕੱਲ੍ਹ ਦੇ ਲੋਕ ਐਵੇਂ ਦੇ ਹੋਏ ਪਏ ਨੇ ਕਿ ਨਹੀਂ?
ਦੁਨੀਆ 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 ਦੁਨੀਆ, ਇਹ ਦੁਨੀਆ ਜੇ ਦੁਨੀਆ ਰੰਗ ਬਰੰਗੀ ਏ।
ਉਧਰ ਦਿਖਾਓ। ਹਾਂ, ਸਹੀ ਹੈ।
ਹੈ ਹਾਂ, ਬਿਲਕੁਲ ਬਿਲਕੁਲ ਸਹੀ ਬਾਤ ਹੈ, ਸਹੀ ਬਾਤ ਹੈ।
ਨਾਲੇ ਭੈੜੀ ਨਾਲੇ ਚੰਗੀ।
ਅੱਜ ਕੀਤੀ 100%, ਮਨਪ੍ਰੀਤ ਨੇ 100% ਗੱਲ ਕੀਤੀ।
ਹਾਂ ਸਿਮਰਨ,
ਦੁਨੀਆ ਰੰਗ ਦਾ ਮੈਂ ਗਾਣਾ ਸੁਣਾ ਦਿੰਦੀ ਪੂਰਾ।
ਸੁਣਾ ਦੇ, ਸੁਣਾ ਦੇ।
ਰੋਟੀ ਖਾ ਲਈ ਪੁੱਤ?
ਦੁਨੀਆ ਰੰਗ ਬਰੰਗੀ, ਨਾਲੇ ਚੰਗੀ ਨਾਲੇ ਭੈੜੀ।
ਹਾਂ, ਨਾਲੇ ਚੰਗੀ ਨਾਲੇ ਮੰਦੀ।
ਸੁਣ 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 ਸੁਣ।
ਚਲੋ, ਹੋ ਗਿਆ ਵਲੋਗ ਪੂਰਾ ਹੁਣ ਤੇਰਾ।
ਕੈਮਰਾ ਕਿੱਥੇ ਲਾਇਆ ਸੀ? ਮੂੰਹ ਅਮਨ ਦਾ ਮੂੰਹ ਆ ਨਹੀਂ ਰਿਹਾ।
ਆ ਰਿਹਾ, ਆ ਰਿਹਾ।
ਆ ਰਿਹਾ।
ਹੂੰ।
ਹੋਰ ਪੁੱਤਰੀ, ਕਿਵੇਂ ਚੁੱਪ ਜਿਹਾ ਬੈਠਾ?
ਸਮੂਹ ਵਿੱਚ ਆ ਗਈ।
ਦਮੂ ਕਿਵੇਂ ਆ?
ਉਦਾਂ ਹੀ ਰਾਤ ਐ ਨੀਂਦ ਆ ਰਹੀ ਹੈ।
ਦਮੂ ਕਿਵੇਂ ਆ?
ਤਾਂ ਚੱਕ ਹਾਂ, ਉਂਗਲਾਂ ਪਿੱਛੇ ਕਰ।
ਲੈ ਲੈ ਚੱਲ। ਦਮੂ ਕਿਵੇਂ ਆ?
ਕਿਵੇਂ ਆ ਦੱਸ ਆਂਟੀ ਨੂੰ।
ਆਵਾਂ ਦਮੂ ਮੈਂ ਤੇਰਾ ਜੀ ਲਵਾਣਾ।
ਉਹ ਕਹਿੰਦੀ ਮੈਂ ਆਵਾਂ ਤੇਰਾ ਜੀ ਲਵਾਣ।
ਸਰੋਵੀ ਫੁੱਲ ਚ ਨਹਾਇਆ ਕਰਾਂਗੇ ਝੁਮ ਝੁਮ ਕੇ।
ਕਿਆਦੇ ਫੁੱਲ ਚ?
ਸਰੂਵੀ ਫੁੱਲ ਚ।
ਸਰੂਮੀ ਫੂਲ।
ਹਾਂ, ਮੱਛੀਆਂ ਵਿੱਚ ਡੁੰਕੀਆਂ ਲਾਇਆ ਕਰਾਂਗੇ।
ਸਿਮੂ, ਸਰੂਮੀ ਫੂਲ ਚ, ਸਵਿਮਿੰਗ ਪੂਲ ਨਹੀਂ, ਸਰੂਮੀ ਫੂਲ।
ਕੁਲਵਿੰਦਰ ਕਹਿੰਦਾ ਬੱਤੇ ਲੈ, ਮੈਂ ਕਿਹਾ ਮਰਿੰਡਾ ਨਾ ਲਿਆ, ਮਿੰਡਾ।
ਲਵਿੰਡਾ।
ਲਵਿੰਡਾ।
ਅਰੇ ਗੱਲਾਂ ਸੁਣੋ ਤੁਸੀਂ ਆਨੀਆਂ ਹੱਸ ਹੱਸ ਕੇ ਦੂਰ ਨਾ, ਹੱਸਦੇ ਰਿਹਾ ਕਰੋ ਜ਼ਿੰਦਗੀ 'ਚ, ਇੰਨੀ ਲੋਕਾਂ ਦੀ ਟੈਨਸ਼ਨ ਨਾ ਲਿਆ ਕਰੋ।
ਵਾਲਾਂ ਦੇ ਤੇਲ ਵੀ ਨਹੀਂ। ਕੁੜੀ ਦੇ ਵਾਲ ਉਹ ਗਾਣੇ ਵਾਂਗੂ, ਉਹ ਕਹਿੰਦਾ ਅਸੀਂ ਪਰਦੇਸ ਦੇ ਜਾਏ ਨੇ, ਇੱਥੇ ਨਹੀਂ ਸਾਨੂੰ ਕੰਧਾਂ ਨਾਲ ਲੱਗ ਲੱਗ ਕੇ ਰੋਈਏ, ਕੋਈ ਨਾ ਸਾਨੂੰ ਚੁੱਪ ਨਾ ਅਸੀਂ ਪੰਜਾਬ ਦੇ ਗਾਏ।
ਚੁੱਪ ਕਰਾਵੇ ਵੇ ਸਿਮੂ। ਵਾਹ ਸਿਮੂ, ਗਾਣਾ ਵੀ ਬੜਾ ਤਗੜਾ ਲਾਇਆ।
ਗੱਲ ਸੁਣ ਵਗਦੀ ਏ ਰਾਏ, ਅਸੀਂ ਪੰਜਾਬ ਦੇ
ਲੈ ਅੱਛਾ, ਹੋਰ?
ਕੰਧਾਂ ਨਾਲ ਲੱਗ ਕੋਈ ਸਿਰ ਨਾ ਪਰੋਸੇ।
ਹਾਂ, ਨਾ ਮੈਂ ਆਪਣੇ ਪੁੱਤ ਦਾ ਸਿਰ ਰੋਜ਼ ਪਲੋਸਨੀ ਆ, ਹਨਾ ਸਿਮੂ?
ਸਮੂ ਹੈਲਦੀ ਹੋ ਜਾ, ਮੋਟੀ ਹੋ ਜਾ।
ਨਹੀਂ, ਹਾਲ ਦੀ ਹੈ ਉਹ, ਹਾਲ ਦੀ ਹੋ ਜਾ। ਮੈਂ ਕਿਹਾ ਸਿਮੂ ਹੈਲਦੀ ਨਹੀਂ, ਹਾਲ ਦੀ ਹੋ ਜਾ, ਹਾਲ ਦੀ।
ਹੈਲਦੀ ਹੈਲਦੀ, ਸਟਰੋਂਗ ਸਟਰੋਂਗ।
ਤੁਸੀਂ ਵੀ ਸਾਰੇ ਮੇਰੇ ਭੈਣ ਭਰਾ ਧਿਆਨ ਨਾਲ ਸੁਣ ਲਓ, ਹੈਲਦੀ ਨਹੀਂ, ਹਾਲ ਦੀ ਹੋ ਜਾਣਾ ਤੁਸੀਂ।
ਇਹਨਾਂ ਵੀਡੀਓ ਚ ਕਹਿੰਦਾ
ਚਮਨ ਲਿਆ ਮੈਂ ਬੰਦ ਕਰਾਂ।
ਬਰਾਊਨ ਕੁੜੀ ਉਹ ਤਾਂ, ਬਰਾਊਨ ਕੁੜੀ।
ਬਰਾਊਨ ਕੁੜੀ ਹੈ?
ਹੂੰ।
ਅੱਛਾ, ਨਹੀਂ ਨਹੀਂ, ਵਾਈਟ ਕੁੜੀ ਹੈ। ਦੇਖੋ ਜੀ, ਅਮਨ ਰੋਟੀ ਬਣਾ ਰਹੀ ਹੈ ਤੇ ਤੁਸੀਂ ਇੱਧਰ ਗਾਣਾ ਸੁਣੋ ਮਨਪ੍ਰੀਤ ਦਾ।
ਮੈਂ ਚਲੋ ਸੱਤੂ ਦੇ
ਸੁਣਾਓ ਮਨਪ੍ਰੀਤ ਗਾਣਾ। ਲੋ ਕੋਈ ਗੱਲ ਨਹੀਂ, ਬੈਕ ਕੈਮਰਾ ਗਾਣਾ ਸੁਣਾ ਰਹੀ ਮਨਪ੍ਰੀਤ, ਸੁਣੋ ਗਾਣਾ।
ਇਹ ਸੱਤੂ ਲੈ ਪਹੁੰਚੂ। ਯਾਰ ਵੇਲੀ ਸੰਡੇ ਸਾਡੀ ਮੌਜ ਜ਼ਿੰਦਗੀ, ਸੁਪਨੇ ਚ ਲੱਗਦੀ ਗਰਾਊਂਡ ਜ਼ਿੰਦਗੀ, ਖੇਡੇ ਜਾ ਕੇ ਆਈਏ ਕਦੇ ਜੱਟ ਨੂੰ, ਹੁਣ ਸਿਫਟਾਂ ਦੀ ਪੈਂਦੀ ਸਾਨੂੰ ਲੋੜ ਅਤੇ ਹੱਡ ਹੱਡ ਪੰਨ।
ਹੱਸ ਘੱਟ। ਹਾਂ,
ਨਹੀਂ, ਸ਼ਿਫਟਾਂ ਦੀ ਪੈਂਦੀ ਆ ਲੋੜ ਜੱਟ ਨੂੰ।
ਸ਼ਿਫਟਾਂ ਦੀ ਜੋ ਲੋੜ ਨਹੀਂ ਪੈਂਦੀ ਜੱਟ ਨੂੰ, ਜੱਟ ਐਂ ਹੀ ਬੜਾ।
ਨੌਕਰੀ ਮਿਲ ਗਈ, ਸ਼ਿਫਟਾਂ ਦੀ ਲੋੜ ਨਹੀਂ ਪੈਂਦੀ।
ਗਾਣਾ ਸੁਣ ਲਓ ਇਹਦਾ। ਅਵਤਰੀ ਹੱਸਣ ਦੇ
ਰੋਟੀਆਂ ਦਾ ਡੱਬਾ ਹੀ ਗੁੰਮ ਹੋ ਗਿਆ।
ਅਮਨ ਹੱਸਣ ਦੇ ਕਿਵੇਂ ਡਈ ਆ।
ਮੈਂ ਨਾ ਮੰਗਣਾ।
ਰੋਟੀਆਂ ਦਾ ਡੱਬਾ ਹੀ ਮੁੱਕ ਗਿਆ।
ਲੋਕ ਲਾ ਰਹੀ ਹੈ।
ਆਹ ਲੋਕ ਨਹੀਂ ਉਤਰਾ, ਇੱਕ ਕੰਮ ਕਰੋ ਦੂਜਾ ਹੋ ਜਾਂਦਾ, ਦੂਜੇ ਲੋਕ ਲਵਾਏ ਤੇ ਇਹ ਕੰਮ ਹੋ ਗਿਆ।
ਦਮਨ ਅੰਦਰ ਲੈ ਦੱਸ। ਚਲੋ ਜੀ, ਅਸੀਂ ਚੱਲੇ ਆਂ ਬਾਜ਼ਾਰ। ਗੇਟ ਲਾ ਦੇ ਅਮਨ। ਚਲੋ ਜੀ, ਇੱਧਰ ਅਸੀਂ ਰੈਡੀ ਆਂ ਬਾਜ਼ਾਰ ਜਾਣ ਨੂੰ ਤੇ ਇੱਧਰ ਸਾਡੀ ਗੱਗੂ ਵੀ ਆ ਗਈ ਤੇ ਘਰੇ ਦਮੂ ਕੱਲੇ।
ਆਈ ਗੱਗੂ ਤੋਂ ਡਰਦੇ ਚੱਲੇ।
ਗਗਨ ਦੇ ਡਰਦੇ ਭੱਜ ਚਲੇ ਸੀ ਤੇ ਗਗਨ ਆ ਗਈ। ਉਹ ਸੀ ਗਗਨ। ਉਹ ਫਤਿਹ। ਲਓ ਜੀ, ਅਸੀਂ ਬਾਜ਼ਾਰ ਗਏ ਸੀ ਤੇ ਘਰ ਵੀ ਆ ਗਏ ਤੇ ਫਤਿਹ ਸੁੱਤਾ ਉੱਠਿਆ।
ਆ ਜਾ ਬੈਠ ਜਾ।
ਗੋਦੀ 'ਚ ਬਹਿਣਾ ਹੈ।
ਆ ਜਾ, ਗੱਡੀ ਚਲਾ ਲੈ ਯਾਰ।
ਗੱਡੀ ਚਲਾਊਗਾ ਪਾਪਾ ਨਾਲ। ਓਏ ਹੋਏ, ਚਲੋ, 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 ਚਲੋ। ਤੇ ਗਗਨ ਨੇ ਸਾਡੇ ਆਉਂਦਿਆਂ ਨੂੰ ਕੱਪੜੇ ਕੁਪੜੇ ਧੋ ਦਿੱਤੇ ਨੇ। ਤੇ ਅੰਦਰ ਦੇਖਦੇ ਆ ਬੱਚਾ ਪਾਰਟੀ ਕੀ ਕਰਦੀ ਏ। ਅੰਦਰ ਲਾਣੀ ਏ? ਅੰਦਰ ਲਾਣੀ ਜੀ। ਗੱਡੀ ਆਪਾਂ ਨੇ ਅੰਦਰ ਲਾਤੀ ਏ ਤੇ ਬਾਕੀ ਸਮਾਨ ਅਸੀਂ ਕੱਢਦੇ ਹਾਂ ਠਹਿਰ ਕੇ ਤੇ ਦੇਖਦੇ ਨੇ ਆਪਣੀ ਬੱਚਾ ਪਾਰਟੀ ਕੀ ਕਰਦੀ ਪਈ ਏ। ਬੱਚਾ ਪੱਖਾ ਚੱਲਣ ਡਿਆ। ਕਿੱਥੇ ਬੱਚੇ ਆਪਣੇ?
ਅੰਦਰ ਭਾਜੀ ਵੀ ਅੰਦਰ।
ਹਾਂ ਆਂਟੀ, ਸਤਿ ਸ਼੍ਰੀ ਅਕਾਲ। ਭਾਜੀ ਆ ਗਏ? ਵੇਖੀ, ਮੈਨੂੰ ਕਹਿੰਦਾ ਸੀ ਮੈਂ ਆਉਣਾ ਨਹੀਂ, ਉਹ ਸਾਡੇ ਤੋਂ ਪਹਿਲਾਂ ਆ ਕੇ ਬੈਠੇ ਨੇ।
ਮੈਨੂੰ ਪਤਾ ਸੀ ਕੀ ਕਰਨਾ।
ਨਾ ਤੁਸੀਂ ਤਾਂ ਕਹਿੰਦੇ ਸੀ ਮੈਂ ਆਉਣਾ ਨਹੀਂ, ਤੁਸੀਂ ਕਰਨ ਆਏ ਹੋ ਹੈ?
ਕਰਵਾ ਕਿੱਥੇ ਕੱਲਾ।
ਆਹ ਦੇਖ ਲਓ ਹੈ, ਇਹ ਸਵੇਰੇ ਕਹਿੰਦੇ ਕਿ ਮੈਂ ਨਹੀਂ ਆਉਣਾ ਹੈਗਾ ਇੱਥੇ ਪਿੰਡ, ਮੈਂ ਉੱਥੇ ਰਹੂੰਗਾ, ਤੇ ਆ ਵੀ ਗਏ ਨੇ।
ਸੂਟਾਂ ਤਾਂ ਯਾਰ ਤੁਸੀਂ ਬਦਲ ਬਦਲ ਪਾ ਰਹੇ ਹੋ ਅੱਜ ਹੀ ਨਵਾਂ।
ਫਿਰ ਅਸੀਂ ਬੁਟੀਕ ਵਾਲੇ ਹੁੰਨੇ ਆ ਨਾ। ਹਾਏ ਦਮਨ, ਕੀ ਹਾਲ ਚਾਲ ਹੈ? ਠੀਕ ਹੈ। ਇੱਧਰ ਬਲਵਿੰਦਰ ਦਾ ਫੋਨ ਆਇਆ ਹੋਇਆ, ਦੋਨੇ ਭਰਾ ਗੱਲਾਂ ਕਰ ਰਹੇ ਨੇ।
ਹਾਂ।
ਮੈਂ ਆਉਣੀ ਆ। ਉਹ ਜੀ ਬਾਜ਼ਾਰੋਂ ਆ ਕੇ ਤੇ ਅਮਨ ਨੂੰ ਆਇਆ ਹੋਇਆ ਫੋਨ ਤੇ ਹੁਣ ਜਾਣਾ ਅਸੀਂ ਪਾਰਲਰ। ਤੁਸੀਂ ਗਗਨ ਦੇ ਵਲੌਗਸ ਦੇਖ ਲਿਓ।
ਭਾਜੀ ਲੈਪਟਾਪ ਤੇ ਲੱਗ ਗਈ ਅੰਦਰ। ਭਾਜੀ ਨੂੰ ਕਿਹਾ ਛੇਤੀ ਕਰੋ ਯਾਰ ਮਾੜਾ ਜਿਹਾ।
ਆ ਜਾਓ ਅਵਤਾਰ, ਆ ਜਾਓ। ਤੇ ਅਵਤਾਰ ਜਾਣਗੇ ਸਾਨੂੰ ਛੱਡਣ। ਤੇ ਇੱਧਰ ਸਾਡੀ ਗੁੜੀਆ ਰਾਣੀ ਬਹੁਤ ਹੀ ਪਿਆਰੀ। ਆ ਜਾਓ ਫਟਾਫਟ।
ਪਾਪਾ ਨੇ
2 ਮਿੰਟ, 2 ਮਿੰਟ।
ਨਹੀਂ, ਦਮੂ ਛੱਡਣ ਚੱਲੀ ਹੈ ਨਾ, ਇੱਦਾਂ ਹੀ ਗੱਡੀ 'ਚ ਬਹਿਣਾ ਤੁਸੀਂ, ਇੱਦਾਂ ਹੀ ਬਹਿ ਜਾਓ ਨਾਲ ਦੀਦੀ ਤੇ ਵਾਪਸ ਆ ਜਾਓ, ਠੀਕ ਹੈ ਪੁੱਤ? ਪਰਨੀਤ, ਦਮਨ ਥੋੜ੍ਹੀ ਦੇਰ ਚੱਲਣਾ, ਚਾਰਜਰ ਲਾਣਾ ਸੀ ਫੋਨ ਮੇਰਾ। ਤੇ ਬਾਜ਼ਾਰੋਂ ਆ ਕੇ ਰੋਟੀ ਪਾਣੀ ਵੀ ਆਪ ਹੀ ਬਣਾਉਣਾ ਪੈਂਦਾ ਸਾਰੇ ਕੰਮ।
ਹੁਣ ਕੀ ਹੈ?
ਇਹਦੇ ਇੱਥੇ ਆ ਮੇਰਾ ਵੀਰ, ਆ ਦਾਲ ਤੋਂ ਫੜ ਜਾ। ਸਾਰਾ ਕੁਝ ਹੋ ਗਿਆ, ਸਿਰਫ ਇਹਨੂੰ ਦੋ ਉਬਾਲੇ ਦਵਾਣੇ ਸੀ। ਜਦੋਂ ਆ ਪੀਲਾਪਨ ਮਰ ਜਾਏਗਾ, ਗੈਸ ਬੰਦ ਕਰਦੀ। ਚੌਲ ਬਣੇ ਪਏ, ਖਾ ਲਿਓ, ਠੀਕ ਹੈ? ਠੀਕ ਹੈ, ਇਹਨੂੰ ਆ ਦਾਲ ਨੂੰ ਮੈਸ਼ ਕਰੀ ਜਾਈ, ਚੰਗਾ?
ਚੌਲ ਬਣ ਗਏ?
ਹਾਂ, ਚੌਲ ਬਣ ਗਏ ਨੇ, ਠੀਕ ਹੈ, ਵਧੀਆ। ਜੇ ਗੈਸ ਨਹੀਂ ਨਿਕਲੀ, ਖੋਲਿਓ ਨਾ। ਤੇ ਦਾਲ ਨੂੰ ਐ ਭੰਨੀ ਜਾਈ, ਦੋ ਤਿੰਨ ਉਬਾਲੇ ਦਵਾ ਲਈ, ਲੂਣ ਮਿਰਚ ਚੈੱਕ ਕਰ ਲਈ, ਬਾਕੀ ਸਾਰਾ ਕੁਝ ਮਾਰ ਲਾ। ਕੁਲਵਿੰਦਰ ਦੀ ਡਿਊਟੀ ਲਾਤੀ ਕਿਉਂਕਿ ਸਾਨੂੰ ਕਾਹਲੀ, ਅਸੀਂ ਜਾਣਾ ਹੈ। ਆ ਜਾ ਮੈਂ। ਚਲੋ ਚਲੋ ਚਲੋ।
ਮਾਸੀ ਦੇ ਕੰਮ ਹੀ ਨਹੀਂ ਮੁੱਕਦੇ।
ਹੋਰ ਨਾ ਮੁੱਕਣ ਕੰਮ। ਉੱਠੋ ਤਾਂ ਚਲੋ।
ਚਲੋ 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 ਚਲੋ, ਗੱਡੀ ਦੀ ਚਾਬੀ ਜੀ ਉੱਥੇ।
ਗੱਡੀ ਚਾਬੀ ਕੁਲਵਿੰਦਰ ਕੋਲ ਹੋਣੀ ਹੈ। ਤੇ ਮੈਂ ਸੂਟ ਨਿਊ ਸਟਿਚ ਕਰਵਾਇਆ ਸੀ ਗਰਮੀ ਵਾਸਤੇ।
ਉਹ ਲਾਈਟ ਲਾ ਲਓ, ਕਾਹਦੇ ਵਾਸਤੇ ਲਾਇਆ ਤੇ 200 ਦਾ ਬਲਬ ਲਿਆ ਕੇ।
ਹਾਏ ਮਰ ਜਿਓ, ਅਮਨ ਨੇ ਰੇਟ ਵੀ ਦੱਸਤਾ।
ਹੋਰ ਫਿਰ ਉਹਦਾ ਕੰਮ ਹੀ ਲਾਉਣਾ।
ਲਓ ਦਮਨ, ਮੇਰਾ ਸੂਟ ਦਿਖਾਓ। ਤੇ ਮੈਂ ਸੂਟ ਕਰਵਾਇਆ ਸਟਿਚ ਤੇ ਬੜਾ ਹੀ ਪਿਆਰਾ ਕਲਰ ਤੇ ਇੰਨਾ ਲਾਈਟ ਫੈਬਰਿਕ ਹੈ ਨਾ, ਬਹੁਤ ਜ਼ਿਆਦਾ ਲਾਈਟ ਫੈਬਰਿਕ ਹੈ ਇਹ, ਤੇ ਮਤਲਬ ਪਤਾ ਹੀ ਨਹੀਂ ਲੱਗਦਾ ਪਾਏ ਦਾ।
ਯਾਰ ਤੁਰ ਪੋ, ਛੇਤੀ ਕਰੋ।
ਚਲੋ ਚਲੋ, ਮੈਂ ਦੱਸਤਾ ਦਵਾਂ, ਮੈਂ ਕਿਹਾ ਮੈਂ ਨਿਊ ਸੂਟ ਪਾਇਆ।
ਚੱਪਲ ਕਹਾਂ ਹੈ?
ਤੇ ਇਹਦੀ ਰੀਲ ਤੁਹਾਨੂੰ ਇੰਸਟਾਗ੍ਰਾਮ ਤੇ ਦੇਖਣ ਨੂੰ ਮਿਲੇਗੀ, ਜਰੂਰ ਫੋਲੋ ਕਰਿਓ।
ਪੂਰੀ ਭਾਜੀ ਵਾਲੇ ਚੱਪਲ ਪਾ ਲਓ। ਇਹਨੂੰ ਕਾਹਤੋਂ ਲੈ ਕੇ ਚੱਲੀ ਉੱਥੇ?
ਇੰਸਟਾਗ੍ਰਾਮ ਦਾ ਲਿੰਕ ਹੈਗਾ ਜੀ ਬਾਸੀ ਫੈਮਿਲੀ ਨਾਂ ਤੇ, ਤੇ YouTube ਆਪਣਾ ਚੈਨਲ ਹੈ ਜੀ Bassi Family ਨਾਂ ਤੇ, ਤੇ ਆਪਣਾ ਇੱਕ ਹੋਰ ਚੈਨਲ ਹੈ ਬੁਟੀਕ ਵਾਲਾ ਪੰਜਾਬੀ ਪਹਿਰਾਵਾ, ਉੱਥੇ ਜਾ ਕੇ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰਾ ਸੂਟ ਕਿਵੇਂ ਲੱਗਿਆ।
ਕਿਹਨੂੰ? ਅਸੀਂ ਆ ਜਾਣਾ ਉਹਨਾਂ ਨਾਲ ਵਾਪਸ। ਲਾਈਟ ਔਨ ਕਰ ਦੋ ਅੰਦਰ। ਮੇਰਾ ਦੱਸਿਓ ਕਿਵੇਂ ਦਾ ਲੱਗਣ ਦਿਆ।
ਚਲੋ ਲੈ, ਤੇਰਾ ਵੀ ਬਹੁਤ ਸੋਹਣਾ। ਅਮਨ ਨੇ ਟੈਬੀ ਦਾ ਪਾਇਆ, ਮੇਰਾ ਹੈਗਾ ਜੀ ਕ੍ਰਸ਼ ਕਾਟਨ ਦਾ ਤੇ ਅਮਨ ਦਾ ਹੈਗਾ ਟੈਬੀ ਦਾ।
ਯਾਰ ਆ ਜਾਓ ਛੇਤੀ।
ਗੱਡੀ ਸਟਾਰਟ ਨਹੀਂ ਹੋਈ।
ਭਾਜੀ ਗੱਡੀ ਸਟਾਰਟ, ਭਾਜੀ ਨੂੰ ਆਹ ਭਾਜੀ ਨੂੰ ਕਿੱਥੇ ਲੈ ਚਲੇ ਇਹਨੇ ਤਾਂ ਉੱਧਰ
ਇਹਦੀ ਚੱਪਲ ਨਹੀਂ ਲੱਭਣ ਦੀ।
ਤੂੰ ਤਾਂ ਐ ਕਹਿ ਰਹੇ ਜਿਵੇਂ ਗੱਡੀ ਨੂੰ ਐ ਸਟਾਰਟ ਕਰਨਾ ਹੁੰਦਾ, ਐ ਕਰਕੇ ਸਟਾਰਟ ਕਰਨਾ ਹੁੰਦਾ।
ਵਾਸਤਾ ਫੜਾਈ ਹੈ ਭਾਈ ਨੇ।
ਨੰਗੇ ਪੈਰ ਆਇਆ।
ਕਾਲੀ ਅੱਗੇ ਟੋਏ, ਛੇਤੀ ਕਰ ਲੋ।
ਕਾਲੀ ਅੱਗੇ ਟੋਏ।
ਮੇਰੀ ਗੱਲ
ਓਏ ਮੋਏ ਮੋਏ। ਇੱਕ ਭਾਈ, ਇੱਕ ਬੈੱਡ ਤੇ।
ਗੱਡੀ ਵੀ ਬੈੱਡ ਵਾਲੀ ਲੈ ਚਲੋ।
ਕਿੱਥੇ ਵੀ ਹੈ? ਇੱਧਰ ਦੇਖ ਲੈ ਕਮਰੇ 'ਚ ਯਾਰ ਉੱਥੇ।
ਹਾਏ ਹਾਏ, ਗੱਡੀ ਚਾਬੀ ਨਹੀਂ ਲੱਭਣੀ। ਦਮਨ, ਤੇਰਾ ਕਲਚਰ ਬਹੁਤ ਕਮਾਲ, ਬਾ ਕਮਾਲ। ਸਾਨੂੰ ਬਹੁਤ ਕਾਹਲੀ ਏ ਤੇ ਅਸੀਂ ਬਹੁਤ ਕਾਹਲੀ ਕਾਹਲੀ ਚ ਵਲੌਗ ਬਣਾ ਰਹੇ ਹਾਂ। ਤੇ ਚਲੋ ਜੀ, ਚੱਲਦੇ ਹਾਂ ਅਸੀਂ, ਮਿਲਦੇ ਹਾਂ ਤੁਹਾਨੂੰ ਪਾਰਲਰ ਤੋਂ ਆ ਕੇ, ਪਾਰਲਰ ਸੈਲੂਨ ਤੋਂ ਆ ਕੇ ਮਿਲਦੇ ਹਾਂ।
ਕਾਗਜ਼ੀ ਪੈਂਟ, ਝੋਲੀ ਪੈਂਟ ਕਿੱਥੇ ਦੇਖੀ?
ਚਾਬੀ ਨਹੀਂ ਲੱਭੀ ਹੈ। ਕਦੋਂ ਤਾਂ ਕਹਿ ਰਿਹਾ ਬਾਲਟੀ ਪਰਾਂ ਕਰਤੀ, ਬਾਲਟੀ ਪਰਾਂ ਕਰਤੀ। ਗੱਡੀ ਹੈ ਕਿ
ਤੇਰੀ ਚੜਾਈ ਨਹੀਂ ਭਾਈ ਬਾਲਟੀ ਤੇ।
ਬਾਲਟੀ ਆ ਪਈ ਵਿਚਾਰੀ। ਆ ਜਾਓ, ਆ ਜਾਓ, ਛੇਤੀ ਆ ਜਾਓ, ਛੇਤੀ ਆ ਜਾਓ।
ਪਿੱਛੇ ਸਮਾਨ ਤਾਂ ਦੇਖ ਲੈ, ਬੈਠਣਾ ਕਿ
ਅਮਨ, ਅੱਸਾ ਪੁੱਛ ਲਿਆ ਸੀ, ਪੁੱਛ ਲਿਆ ਸੀ। ਆ ਜਾ ਫਿਰ। ਮਾਰ ਪਰਨੀਤ ਨੂੰ ਗੇਟ ਲਾ ਲੈ। ਚਲੋ ਚਲੋ, ਜਾਣ ਦੋ। ਦੇਖਿਓ ਕਿੱਧਰ ਲੈ ਕੇ ਜਾ ਰਹੇ ਹੋ।